ਇਸ ਵਕਤ ਅਸੀਂ ਖੜ੍ਹੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਅੰਦਰ, ਜਿੱਥੇ ਡੀਸੀ ਦਫ਼ਤਰ ਦੇ ਸਾਹਮਣੇ ਵੱਖ-ਵੱਖ ਕਾਮਰੇਡ ਜਥੇਬੰਦੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜੋ ਕਿ ਨਰੇਗਾ ਨੂੰ ਲੈ ਕੇ ਨਰੇਗਾ ਦੀਆਂ ਮੰਗਾਂ ਪ੍ਰਤੀ ਪ੍ਰਸ਼ਾਸਨ ਅਤੇ ਸਰਕਾਰ ਦੀ ਉਹਨਾਂ ਨੇ ਵਿਰੋਧਤਾ ਕੀਤੀ। ਤੁਸੀਂ ਦੇਖ ਰਹੇ ਹੋ ਕਿ ਐਸ ਕੇ ਨਿਊਜ਼ ਤੋਂ ਪੱਤਰਕਾਰ ਕਰਮ ਸਿੰਘ ਜੀ। ਅਸੀਂ ਆਓ ਤੁਹਾਨੂੰ ਦਿਖਾਉਣੇ ਤਸਵੀਰਾਂ ਤੇ ਨਾਲੇ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਹਿਬ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਕਾਮਰੇਡ ਵੀਰ ਸਿੰਘ, ਨਰੇਗਾ ਯੂਨੀਅਨ ਦਾ ਮੈਂ ਜ਼ਿਲ੍ਹਾ ਪ੍ਰਧਾਨ ਆ।
ਹਾਂ- ਹਾਂਜੀ, ਜੋ ਤੁਸੀਂ ਅੱਜ ਡੀਸੀ ਦਫ਼ਤਰ ਧਰਨਾ ਦਿੱਤਾ, ਇਹ ਕੀ ਪਰੇਸ਼ਾਨੀ ਹੈ ਤੇ ਕੀ ਪ੍ਰੋਬਲਮ ਹੈ?
ਪਰੇਸ਼ਾਨੀ ਆ ਜੀ, ਤੁਹਾਡੇ ਮੀਡੀਆ ਦੇ ਰਾਹੀਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਬਹੁਤ ਬਹੁਤ ਤੁਹਾਡੇ ਮੀਡੀਆ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਪਰੇਸ਼ਾਨੀ ਇਹ ਹੈ ਜੀ, ਨਰੇਗਾ 'ਚ ਜੋ ਘਪਲਾ ਹੋਇਆ ਉਹ ਘਪਲਾ ਸਰਪੰਚਾਂ ਨੇ ਕੀਤਾ, ਜਿਹੜੇ ਇੱਥੇ ਕੰਪਿਊਟਰਾਂ ਦੇ ਮੁਲਾਜ਼ਮ ਆ ਦਫ਼ਤਰਾਂ 'ਚ ਉਹਨਾਂ ਨੇ ਕੀਤਾ। ਇਹ ਸੈਂਟਰ ਦਾ ਕਾਨੂੰਨ ਸੀਗਾ ਜੀ, ਉਹਦੇ ਵਿੱਚੋਂ ਇਹਨਾਂ ਨੇ ਗੜਬੜ ਕੀਤੀ, ਤਗੜੇ ਘਪਲੇ ਕੀਤੇ ਇਹਨਾਂ ਨੇ, ਕਰੋੜਾਂ ਰੁਪਈਆਂ ਦੇ ਘਪਲੇ। ਦੇਖੋ ਜੀ, ਉਹਨਾਂ ਨੇ ਸੈਂਟਰ ਨੇ ਇਨਕੁਆਰੀ ਲਾਤੀ, ਉਹਨਾਂ ਨੇ ਕੰਮ ਰੋਕਤਾ, ਕੰਮ ਰੋਕਤਾ ਜੀ। ਹੁਣ ਕੰਮ ਸਾਰੇ ਥਾਈਂ ਉਹਨਾਂ ਨੇ ਇਨਕੁਆਰੀਆਂ ਰੋਕਤੀਆਂ। ਪੰਜਾਬ ਸਰਕਾਰ ਨੇ ਕੀ ਕੀਤਾ, ਜਿਹੜੇ ਪੰਜਾਬ ਸਰਕਾਰ ਦੇ ਨੁਮਾਇੰਦੇ ਆ, ਜਿਵੇਂ ਇੱਥੋਂ ਦੇ ਐਮ ਐਲ ਏ ਆ, ਕੱਲਾ ਕੰਮ ਛੱਡਿਆ ਬੂਟਿਆਂ ਦਾ, ਦੂਜੇ ਸਾਰੇ ਕੰਮ ਠੱਪ ਕਰਤੇ ਆ ਵੀ ਬੂਟੇ ਲਾਉਣ ਦੇ। ਉਹ ਬੂਟਿਆਂ ਦਾ ਕੰਮ ਵੀ ਇਹਨਾਂ ਨੇ ਆਪਦੇ ਧਿੱਕ ਤੇ ਬੰਦਿਆਂ ਨੂੰ ਦਿੰਦੇ ਆ, ਜਿਹੜੇ ਐਮ ਐਲ ਏ ਦੇ ਫੀ- ਫੀਲੇ ਆ ਉਹਨਾਂ ਨੂੰ ਕੰਮ ਮਿਲਦਾ। ਜਿਹੜੀ ਜਥੇਬੰਦੀ ਆ, ਜਿਹੜੇ ਸਾਡੇ ਮੇਟ ਆ ਨਰੇਗਾ ਯੂਨੀਅਨ ਦੇ ਸਾਡੇ ਆਗੂ, ਉਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਅਸੀਂ ਇਹਨਾਂ ਵੀ ਸਭ ਨੂੰ ਰੁਜ਼ਗਾਰ ਜੇ ਬੂਟਿਆਂ 'ਚ ਕੰਮ ਆ, ਮੋੜ ਮੋੜ ਕੇ ਉਹਨਾਂ ਨੂੰ ਕੰਮ ਕਿਉਂ ਦੇਈ ਜਾਂਦੇ? ਜਿੰਨਾ ਚਿਰ ਉੱਤੋਂ ਫੈਸਲਾ ਨਹੀਂ ਹੁੰਦਾ ਸੈਂਟਰ ਦਾ, ਅਸੀਂ ਇਹਨਾਂ ਵੀ ਉਹ ਕੰਮ ਸਾਰੇ ਮਜ਼ਦੂਰਾਂ ਨੂੰ ਮਿਲ ਮਿਲਣਾ ਚਾਹੀਦਾ। ਕੰਮ ਅਸੀਂ ਕਹਿੰਦੇ ਵੀ ਦੋ ਸੌ ਦਿਨ ਹਜ਼ਾਰ ਰੁਪਈਆ ਦਿਹਾੜੀ ਲਾਗੂ ਕੀਤਾ ਜਾਵੇ। ਅਸੀਂ ਇਹਦੇ 'ਚ ਹੱਕ 'ਚ ਨਹੀਂ ਗਏ ਵੀ ਨਰੇਗਾ ਕਾਨੂੰਨ ਕਿਉਂ ਵਧੀਆ ਸੈਂਟਰ ਨੇ ਕੀਤਾ, ਇਨਕੁਆਰੀ ਸ਼ੁਰੂ ਕੀਤੀਆਂ ਇਹਨਾਂ ਦੀਆਂ, ਜਿੰਨੇ ਇਹਨਾਂ ਨੇ ਘਪਲੇ ਕੀਤੇ ਆ ਉਹ ਇਹਨਾਂ ਦੇ ਜ਼ਾਹਰ ਹੋਣੇ ਚਾਹੀਦੇ। ਅਸੀਂ ਇਹ ਹੀ ਮੰਗ ਕਰਦੇ ਹਾਂ ਪੰਜਾਬ ਸਰ- ਸੈਂਟਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਵੀ ਜਿਹੜਾ ਬੂਟਿਆਂ ਦੇ ਵਿੱਚ ਵਿਤਕਰਾ ਹੋ ਰਿਹਾ ਨਰਸਰੀਆਂ 'ਚ ਬੂਟੇ ਲਾਉਣ ਦਾ, ਉਹ ਜਿਹੜੇ ਐਮਐਲਏ ਦੇ ਬੰਦੇ ਉਹਨਾਂ ਨੂੰ ਕੰਮ ਦਿੱਤਾ ਜਾਂਦਾ, ਜਿਹੜੇ ਸਾਡੇ ਮਜ਼ਦੂਰ ਉਹਨਾਂ ਨੂੰ ਕੰਮ ਨਹੀਂ ਦਿੱਤਾ, ਵਾਰ-ਵਾਰ ਉਹਨਾਂ ਨੂੰ ਕੰਮ ਦਿੱਤਾ ਜਾਂਦਾ। ਸਾਨੂੰ ਇਸ ਕਰਕੇ ਅੱਜ ਪੰਜਾਬ ਸਰਕਾਰ ਤੇ ਕ- ਅਹ ਸੈਂਟਰ ਸਰਕਾਰ ਦਾ ਪਿੱਟ ਸਿਆਪਾ ਕਰਨਾ ਪਿਆ। ਅਸੀਂ ਤੁਹਾਡੇ ਮੀਡੀਆ ਰਾਹੀਂ ਇਹੀ ਕਹਿੰਦੇ ਆ ਵੀ ਜਿਹੜਾ ਪਿੰਡਾਂ 'ਚ ਵਿਤਕਰਾ ਹੁੰਦਾ ਉਹਨੂੰ ਲਾਗੂ ਕੀਤਾ ਜਾਵੇ। ਜੇ ਨਹੀਂ ਕੰਮ ਤਾਂ ਸਾਨੂੰ ਭੱਤਾ ਦੇ, ਜੇ ਭੱਤਾ ਦੇਣਾ ਤਾਂ ਪੰਜਾਬ ਸਰਕਾਰ ਨੇ ਦੇਣਾ, ਨਾ ਤੇ ਭੱਤਾ ਦਿੰਦੇ ਆ ਤੇ ਨਾ ਸਾਡੀਆਂ ਅਰਜ਼ੀਆਂ ਫੜਦੇ ਆ।
ਹੁਣ ਇਹ ਤੁਸੀਂ ਜੋ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਆ, ਕੀ ਫਰੀਦਕੋਟ ਹੀ ਕੀਤਾ ਕਿ ਪੂਰੇ ਪੰਜ?
ਨਹੀਂ ਜੀ, ਅੱਜ ਸਾਡਾ ਸਾਰੇ ਜ਼ਿਲ੍ਹਿਆਂ ਤੇ।
ਕਿੰਨੇ ਦਿਨ ਚੱਲੂ ਇਹ?
ਇਹ ਜੀ ਤੇਰਾਂ ਪੰਦਰਾਂ ਤਰੀਕ ਤੱਕ ਆ ਜੀ। ਅਸੀਂ ਸਾਡਾ ਅੱਜ ਲਾਸਟ ਫਰੀਦਕੋਟ ਸੀਗਾ ਤੇ ਪੰਦਰਾਂ ਨੂੰ ਕੋਟਕਪੂਰੇ ਆ। ਅਸੀਂ ਸਾਰੇ ਮੰਗ ਕਰਦੇ ਵੀ ਸਾਰੇ ਹੈੱਡਕੁਆਟਰ ਦੇ ਇੱਕੇ ਦਿਨ ਹੀ ਕੀਤਾ ਵੀ ਲੋਕਾਂ ਨੂੰ ਜਿੱਥੇ ਮੁਸ਼ਕਲਾਂ ਆਉਂਦੀਆਂ। ਕਾਨੂੰਨ ਬਹੁਤ ਵਧੀਆ ਸੀ ਉਦੋਂ, ਸਾਡੇ ਕਮਿਊਨਿਸਟਾਂ ਦੇ ਬਾਹਠ ਐਮਪੀ ਸੀ ਜਦੋਂ ਕਾਨੂੰਨ ਬਣਾਇਆ। ਅਸੀਂ ਤਾਂ ਕਹਿੰਦੇ ਲੋਕਾਂ ਨੂੰ ਰੁਜ਼ਗਾਰ ਘਰ ਘਰ ਜਾਈਦਾ। ਦੇਖੋ, ਬੀਬੀਆਂ ਰੋਂਦੀਆਂ ਤਾਹਾਂ ਮਾਰਦੀਆਂ।
ਇਹ ਲੜਾਈ
ਬੜਾ ਮਨ ਦੁਖੀ ਹੁੰਦਾ ਦੇਖ ਕੇ ਵੀ ਰੁਜ਼ਗਾਰ ਮਿਲਿਆ ਲੋਕਾਂ ਨੂੰ। ਅੱਜ ਉਹ ਬੀਬੀਆਂ ਜਿਹੜੀਆਂ ਵਿਚਾਰੀਆਂ ਕਿਤੇ ਕੰਮ ਵੀ ਹੈ ਨਹੀਂ, ਤੇ ਦੇਖੋ ਹੋਰ ਕੰਮ ਕਿੱਥੇ, ਕੰਮ ਖੇਤਾਂ 'ਚ ਵੀ ਕੰਮ ਨਹੀਂ ਰਹਿ ਗਿਆ। ਜੇ ਸਾਡੇ ਲੋਕ ਤਾਂ ਕਹਿੰਦੇ ਸੀਗੇ ਵੀ ਅਸੀਂ, ਇਹ ਤਾਂ ਕਹਿੰਦੇ ਸਾਡੀ ਸਰਕਾਰ ਪਿੰਡ ਪਿੰਡ ਆਊਗੀ, ਘਰ ਘਰ ਟੱਲੀ ਮਾਰ ਕੇ ਕੰਮ ਦੇਊਗੀ। ਇਹਨਾਂ ਨੇ ਤਾਂ ਉਹਨਾਂ ਤੋਂ ਉਹ ਵੀ ਕੰਮ, ਲੋਕਾਂ ਨੂੰ ਝੂਠ ਬੋਲੀ ਜਾਂਦੇ ਆ। ਹੁਣ ਲੋਕ ਪਿੰਡ ਪਿੰਡ ਜਾ ਕੇ ਲੋਕ ਇਹਨਾਂ ਨੂੰ ਭਜਾਉਣਗੇ।
ਅਗਲਾ ਸੰਘਰਸ਼ ਕੀ ਹੈ ਤੁਹਾਡਾ, ਜੇ ਤੁਹਾਡੀਆਂ ਆਪਣੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ?
ਨਾ ਮੰਨਿਆ ਗਿਆ ਜੀ, ਅਸੀਂ ਹੈੱਡਕੁਆਟਰਾਂ ਤੇ ਪੱਕੇ ਧਰਨੇ, ਹੈੱਡਕੁਆਟਰਾਂ ਤੇ ਪੱਕੇ ਧਰਨੇ ਜਾਂ ਐਮਐਲਏ ਦੇ ਘਰ ਉਹਨਾਂ ਦੇ ਬਾਹਰ ਰੋਕਾਂਗੇ ਜੀ। ਸਾਡਾ ਅਗਲਾ ਇਹੀ ਹੈ ਜੀ। ਤੇ ਅਸੀਂ ਆਨਾ ਵੀ ਸਾਡੇ ਨਾਲ ਜਿਹੜਾ ਮਜ਼ਦੂਰਾਂ ਨਾਲ ਵਿਤਕਰਾ ਹੁੰਦਾ, ਬੀਬੀਆਂ ਨੂੰ ਘਰ 'ਚ ਪਾਉਣਾ, ਬੰਦੇ ਨੂੰ ਤਾਂ ਬਹੁਤ, ਬੀਬੀਆਂ ਨੂੰ ਪਤਾ ਜਿਵੇਂ ਘਰ 'ਚ ਪਾਉਣਾ, ਪਿੰਡਾਂ 'ਚ ਤਾਂ ਕੰਮ ਹੈ ਨਹੀਂਗਾ। ਵਿਚਾਰੀਆਂ ਨੂੰ ਤਿੰਨ ਸੌ ਛਿਆਲੀ ਰੁਪਏ ਦਿਹਾੜੀ ਮਿਲਦੀ ਸੀ ਤੇ ਟਾਈਮ ਪਾਸ ਕਰ ਲੈਂਦੀਆਂ ਸੀ। ਹੁਣ ਜਿੱਦੇ ਦੀਆਂ ਘਰੇ ਬੈਠੀਆਂ, ਜਦੋਂ ਦਾ ਕੰਮ ਬੰਦ ਹੋਇਆ, ਵਿਚਾਰੀਆਂ ਜਾਣ ਤੇ ਜਾਣ ਕਿੱਥੇ। ਜਿਹੜੀ ਕਣਕ ਆਉਂਦੀ ਸੀ ਪੰਜਾਬ ਸਰਕਾਰ ਨੇ ਤਾਂ ਉਹ ਵੀ ਬੰਦ ਕਰਤੀ। ਜਿਹੜੀ ਉਹਨਾਂ ਨੂੰ ਕਣਕ ਮਿਲਦੀ ਸੀ ਨਾ ਜੀ, ਉਹ ਵੀ ਪੰਜਾਬ ਸਰਕਾਰ ਨੇ ਬੰਦ ਕੀਤੀ ਆ। ਅਸੀਂ ਆਨੇ ਵੀ ਜਿਹੜੇ ਇੱਕ ਤਾਂ ਇਹਨਾਂ ਦੇ ਨਰੇਗਾ ਦੇ, ਜਿਨ੍ਹਾਂ ਦੇ ਇਹਨਾਂ ਵਿਚਾਰਿਆਂ ਮਜ਼ਦੂਰਾਂ ਦੇ ਕਾਟਾਂ ਦੇ, ਅਸੀਂ ਆਨੇ ਵੀ ਜਿਹੜੇ ਮੇਟਾਂ ਨੂੰ ਵਿਚਾਰਿਆਂ ਨੂੰ ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ ਤੇ ਉਹਨਾਂ ਨੂੰ ਵੀ ਕੰਮ ਦਿੱਤਾ ਜਾਵੇ। ਸਾਡੀ ਇਹੀ ਹੈ ਵੀ ਜਿਹੜੀ ਉਹਨਾਂ ਨੇ ਕਣਕ ਬੰਦ ਕੀਤੀ ਉਹ ਵੀ ਦਿੱਤੀ ਜਾਵੇ। ਜਿਨ੍ਹਾਂ ਲੋਕਾਂ ਦੇ ਰਾਸ਼ਨ ਕਾਰਡਾਂ 'ਚੋਂ ਨਾਂ ਕੱਟੇ ਆ, ਉਹ ਰਾਸ਼ਨ ਕਾਰਡ 'ਚ ਉਹਨਾਂ ਦੇ ਨਾਂ ਪਾਏ ਜਾਣ। ਵਿਤਕਰਾ ਨਾ ਕਿਸੇ ਨਾਲ ਹੋਵੇ। ਇਹ ਤਾਂ ਬੜੀਆਂ ਕਹਿੰਦੀ ਮੰਗਾਂ, ਹੁਣ ਕੀ ਕਰਦੇ ਆ? ਐਮਐਲਏ ਦੇ ਘਰ ਵਾਲੀ ਇੱਥੇ ਜੇ ਕਿਸੇ ਨੇ ਮੈਡੀਕਲ ਮੈਡੀਕਲ 'ਚ ਕੋਈ ਸਫਾਈ ਸੇਵਕ ਰੱਖਣਾ ਜਾਂ ਕੋਈ ਸਿਕਿਉਰਿਟੀ ਗਾਰਡ ਰੱਖਣਾ, ਪੰਜਾਹ ਉਹਦੀ ਤਾਂ ਜੀ ਪੰਜਾਹ ਹਜ਼ਾਰ ਰੁਪਇਆ ਦੇ ਦਿਓ ਤੇ ਬੀਬੀ ਦੇ ਸਾਈਨ ਕਰਾ ਕੇ ਲੈ ਦਿਓ ਤੇ ਮੈਡੀਕਲ 'ਚ ਰੱਖ ਲਓ। ਜੇ ਮਜ਼ਦੂਰ ਕੋਲੇ ਪੰਜਾਹ ਹਜ਼ਾਰ ਹੋਊ ਤੇ ਉਹ ਵਿਚਾਰਾ ਕਿੱਥੇ, ਫਿਰ ਉਹਨੂੰ ਲੋੜ ਕੀ ਨੌਕਰੀ ਤੇ ਲੱਗਣ ਦੀ? ਨਾਲ ਨੌਕਰੀ ਕੱਚੀ ਨੌਕਰੀ ਆ। ਤੁਹਾਡੇ ਮੀਡੀਆ ਕਰਕੇ ਅਸੀਂ ਇਹੀ ਧੰਨਵਾਦ ਕਰਦੇ ਹਾਂ ਵੀ ਅਸੀਂ ਡੀਸੀ ਮੈਡਮ ਨੂੰ ਇਹੀ ਕਹਿੰਦੇ ਵੀ ਜਿੱਥੇ ਸਾਡੀ ਸਾਰੇ ਪ੍ਰਸ਼ਾਸਨ ਨਾਲ ਮੀਟਿੰਗ ਕਰਾਈ ਜਾਵੇ ਯੂਨੀਅਨ ਦੀ, ਜਿੱਥੇ ਕੋਈ ਮੁਸ਼ਕਲਾਂ ਸਾਡੀਆਂ ਉਹਨੂੰ ਦੂਰੋਂ ਹੱਲ ਕੀਤਾ ਜਾਵੇ ਤੇ ਇਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਹੁਣ ਡੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦੇ ਰਹੇ ਹੋ?
ਹਾਂਜੀ, ਡੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਜੀ ਤੁਹਾਡੇ ਮੀਡੀਆ ਦੇ ਰਾਹੀਂ। ਅਸੀਂ ਤੁਹਾਡਾ ਧੰਨਵਾਦ ਧੰਨਵਾਦ ਕਰਦੇ ਮੀਡੀਆ ਦਾ, ਬਹੁਤ ਬਹੁਤ ਤੁਹਾਡਾ ਮੀਡੀਆ ਧੰਨਵਾਦ। ਸਾਡੀ ਜਿਹੜੀ ਜਵਾਨੀ ਆ, ਉਹ ਨਵੇਂ ਮੁੰਡੇ ਜਿਹੜੇ ਫਿਰਦੇ ਆ ਹੈਂ ਮੇਟ ਆ ਜਿਹੜੇ, ਉਹਨਾਂ ਨਾਲ ਵਿਤਕਰਾ। ਹਾਲਾਂਕਿ ਚਾਰ ਸੌ ਅੱਸੀ ਰੁਪਏ ਦਿਹਾੜੀ ਆ ਮੇਟ ਦੀ, ਚਾਰ ਸੌ ਅੱਸੀ ਰੁਪਏ ਦਿਹਾੜੀ ਆ ਮੇਟ ਜੀ। ਉਹਨਾਂ ਨੂੰ ਮੇਟ ਨੂੰ ਕਿੰਨੇ ਦਿੱਤੇ ਜਾਂਦੇ ਆ? ਮੇਟ ਨੂੰ ਤਿੰਨ ਸੌ ਛਿਆਲੀ ਰੁਪਏ। ਦੇਖੋ ਕਿੰਨਾ ਉਹਦੇ ਚੋਂ ਖੱਟ ਲੁੱਟ ਕਰ ਰਹੇ ਆ। ਜਿਹੜੇ ਇਹਨਾਂ ਦੇ ਕੰਪਿਊਟਰਾਂ ਤੇ ਲਾ ਇਹਨਾਂ ਦੇ ਏਪੀਓ ਤਿੱਕਰ, ਲਾ ਇਹਨਾਂ ਦੇ ਏਡੀਸੀ ਤਿੱਕਰ ਕਮਿਸ਼ਨ, ਲੋਕ ਟਾਇਲ ਚੋਂ ਕਿੰਨਾ ਕਮਿਸ਼ਨ ਇਹਨਾਂ ਦੇ ਘਰਾਂ ਨੂੰ ਜਾਂਦਾ ਤੇ ਮਜ਼ਦੂਰਾਂ ਦੀ ਜਿਹੜੀ ਉਹਨਾਂ ਨੂੰ ਮਿਹਨਤ ਨਹੀਂ ਮਿਲਦੀ। ਜਿਹਨੇ ਕੰਮ ਕੀਤਾ ਉਹਨੂੰ ਪੈਸੇ ਨਹੀਂ, ਘਰੇ ਬੈਠਿਆਂ ਦੇ ਪੰਜਾਹ ਪੰਜਾਹ ਕਿੱਲੇ ਵਾਲਿਆਂ ਦੇ ਪੈਸੇ ਪੈਂਦੇ ਰਹੇ। ਕਿਉਂ ਨਰੇਗਾ ਫੇਲ ਹੋਈ ਆ? ਇਹਨਾਂ ਲੋਕਾਂ ਨੇ ਕੀਤਾ। ਅਸੀਂ ਇਹੀ ਮੰਗ ਕਰਦੇ ਆ ਵੀ ਪਿੰਡ ਪਿੰਡ ਕੰਮ ਦਿੱਤਾ ਜਾਵੇ ਜਿਨ੍ਹਾਂ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਮਿਲਿਆ। ਆ ਹੁਣ ਨਵਾਂ ਪੰਗਾ ਪਾਤਾ ਵੀ ਪਿੰਡ ਪਿੰਡ ਜੀ ਜਾ ਕੇ ਦਸਾਂ ਜਣਾਂ ਦਾ ਮਸਟਾਲ ਕਢਾਓ ਤੇ ਕਿਸਾਨਾਂ ਨੂੰ ਪਰਾਲੀ ਤੋਂ ਰੋਕੋ।
ਸਾਨੂੰ ਕੀ ਲੋੜ ਹੈ? ਅਸੀਂ ਕਿਸਾਨ ਮਜ਼ਦੂਰ ਏਕਤਾ ਨਾਲ ਲੜਾ- ਲੜੀਏ। ਸਰਕਾਰ ਦੀ ਜ਼ਿੰਮੇਵਾਰੀ, ਪੁਲਿਸ ਦੀ ਜ਼ਿੰਮੇਵਾਰੀ ਹੈ। ਸਰਕਾਰ ਆਪਦੇ ਮੁਲਾਜ਼ਮ ਭੇਜਣ, ਕਿਉਂ ਸਾਡੇ ਮੇਟ ਜਾਣ ਲੋਕਾਂ ਦੇ ਜਾ ਕੇ ਕਿਸਾਨਾਂ ਨਾਲ ਪੰਗਾ ਪਾਉਣ? ਅਸੀਂ ਇਹ ਇਹ ਮੰਗ ਕਰਦੇ ਹਾਂ ਡੀਸੀ ਮੈਡਮ ਤੋਂ, ਸਾਡਾ ਕੋਈ ਮੇਟ ਨਹੀਂ ਜਾਊਗਾ ਕਿਸੇ, ਸਾਨੂੰ ਲੋੜ ਨਹੀਂ ਪਰਾਲੀ ਨੂੰ ਭਲਾ ਅੱਗ ਲਾਈ ਜਾਣ। ਅਸੀਂ ਕਿਸੇ ਨਾਲ ਕਿਉਂ ਲੜੀਏ ਮਜ਼ਦੂਰ? ਨਾ ਕੋਈ ਸਾਨੂੰ ਇਹ ਚੋਂ ਕਿਹੜਾ ਮ- ਮੇਟਾਂ ਨੂੰ ਕੋਈ ਤਨਖਾਹ।
ਪ੍ਰਧਾਨ ਜੀ, ਅੱਜ ਧਰਨਾ ਪ੍ਰਦਰਸ਼ਨ ਜੋ ਡੀਸੀ ਦਫ਼ਤਰ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਤੁਸੀਂ?
ਮੈਂ ਸੁਖਜਿੰਦਰ ਸਿੰਘ ਤੁੰਬੜ ਭਾਨਾ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਫਰੀਦਕੋਟ, ਜ਼ਿਲ੍ਹਾ ਕੌਂਸਲ ਮੈਂਬਰ ਭਾਰਤੀ ਕਮਿਊਨਿਸਟ ਪਾਰਟੀ, ਜ਼ਿਲ੍ਹਾ ਫਰੀਦਕੋਟ। ਅੱਜ ਦਾ ਜਿਹੜਾ ਧਰਨਾ, ਇਹ ਭਾਰਤੀ ਕਮਿਊਨਿਸਟ ਪਾਰਟੀ ਦੇ ਸਾਡੇ ਜੁਝਾਰੂ ਸਾਥੀ ਤੇ ਨਰੇਗਾ ਰੁਜ਼ਗਾਰ ਪ੍ਰਾਪਤ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਵੀਰ ਸਿੰਘ ਕੰਮੇਆਣਾ, ਸ਼ਿਵਨਾਥ ਦਰਦੀ, ਬਲਕਾਰ ਸਿੰਘ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਧਰਨਾ ਲਾਇਆ ਗਿਆ।
ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਸੱਦੇ ਤੇ ਅੱਜ ਜਿੰਨੇ ਵੀ ਮੇਰੇ ਵੀਰ ਵੱਖ-ਵੱਖ ਪਿੰਡਾਂ ਤੋਂ ਭੈਣਾਂ ਆਈਆਂ, ਤੁਹਾਨੂੰ ਸਾਰਿਆਂ ਨੂੰ ਮੈਂ ਭਾਰਤੀ ਕਮਿਊਨਿਸਟ ਪਾਰਟੀ ਦਾ ਜ਼ਿਲ੍ਹਾ ਸੈਕਟਰੀ ਦੇ ਹੋਣ ਦੇ ਨਾਤੇ ਤੁਹਾਨੂੰ ਸਾਰਿਆਂ ਨੂੰ ਸਲਾਮ ਕਰਦਾ।
ਬੜੇ ਦੁੱਖ ਦੀ ਗੱਲ ਆ ਕਿ ਰੂਰਲ ਏਰੀਆ ਖਾਸ ਕਰਕੇ ਜਿੱਥੇ ਖੇਤੀਬਾੜੀ ਦੇ ਵਿੱਚ ਮਸ਼ੀਨੀ ਯੁੱਗ ਦੇ ਨਾਲ ਇੱਕ ਨਰੇਗਾ ਜਿਹੜੀ ਸਾਡੇ ਮਜ਼ਦੂਰਾਂ ਲਈ ਰੁਜ਼ਗਾਰ ਦਾ ਜਿਹੜਾ ਕੋਈ ਨੀ ਜੀਵਨ ਨਿਰਵਾਹ ਕਰਨ ਦਾ ਇੱਕ ਥੋੜ੍ਹਾ ਬਹੁਤਾ ਜਿਹੜਾ ਆਸਰਾ ਸੀਗਾ, ਸਰਕਾਰਾਂ ਦਾ ਜਿਹੜੀ ਬੇਈਮਾਨੀ ਆ ਤੇ ਇਹਦੇ ਵਿੱਚ ਪਾਰਦਰਸ਼ਤਾ ਨਾਲ ਨਾ ਚਲਾਉਣ ਕਰਕੇ ਇਹ ਅੱਜ ਜਿਹੜਾ ਮਜ਼ਦੂਰ ਆ ਜਿਹੜਾ ਅੱਜ ਇੱਥੇ ਧਰਨਾ ਲਾਉਣ ਲਈ ਮਜਬੂਰ ਹੋਏ ਆ।
ਆਪਦੇ ਕੰਮ ਧੰਦੇ ਛੱਡ ਕੇ ਆਉਣਾ ਬਹੁਤ ਕੋਈ ਸੌਖੀ ਗੱਲ ਨਹੀਂ। ਵੱਖ-ਵੱਖ ਪਿੰਡਾਂ ਤੋਂ ਆਪਦੇ, ਖਾਸ ਕਰਕੇ ਬੀਬੀਆਂ ਭੈਣਾਂ, ਕਿਉਂਕਿ ਸਾਰੇ ਘਰ ਦਾ ਰੋਟੀ ਟੁੱਕ ਦਾਰੋਮਦਾਰ ਭੈਣਾਂ ਦੇ ਸਿਰ ਤੇ ਹੁੰਦਾ, ਆਪਦੇ ਕੰਮ ਧੰਦੇ ਛੱਡ ਕੇ ਆਉਂਦੀਆਂ। ਇੱਕ ਨਾਲ ਹੀ ਮੈਂ ਪਿਛਲੇ ਮਹੀਨੇ ਦੀ ਇੱਕੀ ਤਰੀਕ ਨੂੰ ਜਿਹੜੀ ਮੋਹਾਲੀ ਰੈਲੀ ਕੀਤੀ ਹੈ, ਅੱਜ ਤੋਂ ਬਾਈ ਦਿਨ ਪਹਿਲਾਂ, ਅੱਜ ਹੋ ਗਈ ਤੇਰਾਂ ਅਕਤੂਬਰ, ਪਿਛਲੇ ਮਹੀਨੇ ਦੀ ਇੱਕੀ, ਬਾਈ ਦਿਨ ਪਹਿਲਾਂ ਮੋਹਾਲੀ ਰੈਲੀ ਜਿਹੜੀ ਇਹੀ ਲਾਲ ਝੰਡੇ ਲੈ ਕੇ ਤੁਸੀਂ ਕੀਤੀ ਹੈ, ਉਹਦੇ ਲਈ ਵੀ ਤੁਹਾਡਾ ਧੰਨਵਾਦੀ ਹਾਂ।
ਸਰਕਾਰ ਨੂੰ ਚਾਹੀਦਾ ਤਾਂ ਸੀਗਾ ਵੀ ਨਰੇਗਾ ਦਾ ਬਜਟ ਵਧਾ ਕੇ ਹੁਣ ਤੱਕ ਡੇਢ ਲੱਖ ਕਰੋੜ ਕਰਦੇ ਔਰ ਜਿਹੜਾ ਰੁਜ਼ਗਾਰ ਆ ਦੋ ਸੌ ਦਿਨ ਦਾ ਜਿਹੜਾ ਦਿੱਤਾ ਜਾਂਦਾ ਔਰ ਦਿਹਾੜੀ ਵਧਾ ਕੇ ਮਹਿੰਗਾਈ ਦੇ ਹਿਸਾਬ ਨਾਲ ਹੁਣ ਤਾਂ ਇੱਕ ਹਜ਼ਾਰ ਰੁਪਈਆ ਕਰਨੀ ਚਾਹੀਦੀ ਸੀ। ਲੇਕਿਨ ਸਰਕਾਰ ਜਿਹੜੀ ਆ, ਕੇਂਦਰ ਸਰਕਾਰ ਜਿੱਥੇ ਬਜਟ ਨਹੀਂ ਵਧਾ ਰਹੀ, ਉੱਥੇ ਜਿਹੜੀ ਸੂਬਾ ਸਰਕਾਰ ਆ ਉਹ ਇਹਨੂੰ ਸਹੀ ਢੰਗ ਨਾਲ ਲਾਗੂ ਨਹੀਂ ਕਰ ਰਹੀ।
ਮੇਰੇ ਵੀਰ ਬੈਠੇ ਆ ਲੱਖਾ ਸਿੰਘ ਰਾਈ ਵਾਲੇ ਤੇ ਹੋਰ ਪਿੰਡਾਂ ਦੇ ਮੁਖਤਿਆਰ ਭਾਣੇ ਹੋਰੀ, ਭੈਣਾਂ ਬਹੁਤ ਵੱਡੀ ਗਿਣਤੀ ਬੈਠੀਆਂ ਜਿਹੜੀਆਂ ਦੁਨੀਆ ਜਨਤਾ ਰੈਲੀ ਵੇਖੀ ਹੈ।
ਇਹਦੇ ਵਿੱਚ ਬਹੁਤ ਜ਼ਿਆਦਾ ਘਪਲੇਬਾਜ਼ੀ ਕਰ ਰਹੀ ਆ।
ਮਾੜਾ ਮੈਨੂੰ ਪਤਾ ਲੱਗੇ ਜਿਹੜੀਆਂ ਭੈਣਾਂ ਮੁਹਾਲੀ ਗਈਆਂ ਸੀ, ਇੱਕ ਵਾਰੀ ਹੱਥ ਖੜੇ ਕਰਿਓ, ਪਤਾ ਲੱਗ ਜੇ ਕਿੰਨੀਆਂ ਗਈਆਂ ਹੈਗੀਆਂ ਵਿੱਚ ਵਿੱਚ, ਸਾਰੀਆਂ ਨਹੀਂ ਹੈਗੀਆਂ, ਚੱਲ ਕੋਈ ਨਹੀਂ।
ਬਹੁਤ ਸਾਰੀਆਂ ਬੀਬੀਆਂ ਭੈਣਾਂ ਲਈ ਜਿਹੜਾ ਇਹ ਬਹੁਤ ਵੱਡਾ ਜਿਹੜਾ ਨਿਰਵਾਹ ਦਾ ਜਿਹੜਾ ਸਾਧਨ ਸੀ ਨਰੇਗਾ, ਉਹਨਾਂ ਤੇ ਖੋਹ ਰਹੀ ਆ।
ਗੱਲ ਹੈ ਭੈਣੋ ਇਹ ਹੈ, ਜਾਂ ਤਾਂ ਭਾਵੇਂ ਸਾਰੀਆਂ ਵਗ ਗਈਆਂ, ਪਰ ਮੁਹਾਲੀ ਜਾਂ ਚੰਡੀਗੜ੍ਹ ਦੀ ਵਾਟ ਇੰਨੀ ਹੈ, ਖਰਚਾ ਸੱਤ ਸੌ ਰੁਪਈਆ ਇੱਕ ਬੰਦੇ ਦਾ ਪੈ ਜਾਂਦਾ ਹੈ।
ਉਹਦੇ ਵਿਰੋਧ ਦੇ ਵਿੱਚ ਜਿਹੜੇ ਅੱਜ ਇਹ ਨਰੇਗਾ ਜ਼ਿਲ੍ਹੇ ਦੇ ਇਹ ਜਿਹੜੇ ਕਾਮਰੇਡ ਵੀਰ ਸਿੰਘ ਕੰਮੇ ਦੀ ਅਗਵਾਈ 'ਚ ਇਕੱਠੇ ਹੋਏ ਆ, ਇਹਨਾਂ ਦੀ ਮੰਗ ਇਹੀ ਆ ਵੀ ਨਰੇਗਾ ਨੂੰ ਜਿਹੜਾ ਪਾਰਦਰਸ਼ਤਾ ਦੇ ਨਾਲ ਚਲਾਇਆ ਜਾਵੇ, ਸਾਰਿਆਂ ਨੂੰ ਜਿਹੜਾ ਕੰਮ ਆ ਜਿਹੜਾ ਇਹ ਨਰੇਗਾ ਦਾ ਜਿਹੜਾ ਕੰਮ ਆ ਜਿਹੜਾ ਦੋ ਸੌ ਦਿਨ ਦਿੱਤਾ ਜਾਵੇ।
ਆਪਾਂ ਆਪਣੇ ਜ਼ਿਲ੍ਹੇ ਦੇ ਵਿੱਚੋਂ ਤਿੰਨ ਵੱਡੀਆਂ ਬੱਸਾਂ, ਚਾਰ ਪੰਜ ਮਿੰਨੀ ਬੱਸਾਂ ਤੇ ਕਿਸਾਨ ਵੱਡੀਆਂ ਤਿੰਨਾਂ ਤੋਂ ਪਾ ਕੇ ਸਵਾ ਚਾਰ ਸੌ, ਸਾਢੇ ਚਾਰ ਸੌ ਦੀ ਗਿਣਤੀ ਦੇ ਵਿੱਚ ਤੁਸੀਂ ਉੱਥੇ ਪਹੁੰਚੇ ਆ ਤੇ ਸਰਕਾਰ ਨੂੰ ਹਿਲਾਇਆ ਭਗਵੰਤ ਮਾਨ ਜੀ ਨੂੰ।
ਅਸੀਂ ਇਹਦੀ ਆਪਣੀ ਜਥੇਬੰਦੀ ਵੱਲੋਂ, ਕੁੱਲ ਹਿੰਦ ਕਿਸਾਨ ਸਭਾ ਵੱਲੋਂ ਇਹਨਾਂ ਦੀ ਅਸੀਂ ਧਰਨੇ ਦੀ ਹਮਾਇਤ ਕਰਦੇ ਹਾਂ। ਜਿੱਥੇ ਵੀ ਅੱਗੇ ਵੀ ਧਰਨੇ ਜਿੱਥੇ ਵੀ ਲਾਉਣਗੇ, ਅਸੀਂ ਆਪਣੀ ਜਥੇਬੰਦੀ ਵੱਲੋਂ ਇਹਨਾਂ ਦੀ ਡਟ ਕੇ ਹਮਾਇਤ ਕਰਾਂਗੇ ਤੇ ਨਰੇਗਾ ਨੂੰ ਜਿਹੜਾ ਪਾਰਦਰਸ਼ਤਾ ਢੰਗ ਦੇ ਨਾਲ ਚਲਾ।
ਇਹ ਠੀਕ ਹੈ, ਸਰਕਾਰਾਂ ਬੇਸ਼ਰਮ ਬਹੁਤ ਹੋ ਗਈਆਂ। ਆ ਹੁਣ ਜਿਹੜੀ ਮੰਗ ਪੱਤਰ ਜਿਹੜਾ ਅੱਜ ਤੁਹਾਨੂੰ ਦੇਣਾ ਹੈ, ਉਹਦੇ ਵਿੱਚ ਇਹ ਮੰਗ ਕਰਨੀ ਹੈ ਆਪਾਂ, ਝੂਠੇ ਵਾਅਦੇ ਕਰਨ ਵਾਲੀ ਸਰਕਾਰ ਮੁਰਦਾਬਾਦ। ਸਾਡੀਆਂ ਭੈਣਾਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਈਆ ਨਾ ਪਾਉਣ ਨਾ ਪਾਉਣ ਵਾਲੀ ਸਰਕਾਰ ਮੁਰਦਾਬਾਦ। ਝੂਠੇ ਲਾਰੇ ਲਾਉਣ ਵਾਲੀ ਸਰਕਾਰ। ਮੈਂ ਦੋ ਘਟਨਾਵਾਂ ਦਾ ਜ਼ਿਕਰ ਕਰਨਾ ਹੈ। ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਦਿੱਲੀ ਵਿੱਚ ਹੈ, ਉਹਨੂੰ ਕਹਿ ਦਿੰਦੇ ਆ ਸੁਪਰੀਮ ਕੋਰਟ ਅੰਗਰੇਜ਼ੀ 'ਚ, ਸਰਵਉੱਚ ਅਦਾਲਤ। ਉਹਦਾ ਸਭ ਤੋਂ ਵੱਡਾ ਜੱਜ ਚੀਫ ਜਸਟਿਸ, ਉਹਦਾ ਨਾਂ ਅੱਜ ਕੱਲ੍ਹ ਜਿਹੜਾ ਬਣਿਆ ਹੋਇਆ ਗਵਈ ਆ ਉਹਦਾ ਨਾਂ, ਜਸਟਿਸ ਗਵਈ। ਉਹ ਕੌਣ ਹੈ ਬੰਦਾ ਇੰਨਾ ਪੜ੍ਹ ਕੇ ਜਿਹੜਾ ਦੇਸ਼ ਦਾ ਸਭ ਤੋਂ ਵੱਡਾ ਜੱਜ ਬਣ ਗਿਆ? ਉਹ ਉਹ ਬਾਬਾ ਭੀਮ ਰਾਓ ਅੰਬੇਦਕਰ, ਉਹਨਾਂ ਦੀ ਮਿਹਰਬਾਨੀ ਕਰਕੇ, ਚੰਗੇ ਕਾਨੂੰਨ ਕਰਕੇ ਉਹ ਪੜ੍ਹ ਕੇ ਜੱਜ ਬਣ ਗਿਆ।
ਔਰ ਇਹਨੂੰ ਪੂਰੇ ਭਾਰਤ ਦੇ ਕੁਝ ਜ਼ਿਲ੍ਹਿਆਂ ਦੇ ਅੰਦਰ ਹੀ ਲਾਗੂ ਕੀਤਾ ਸੀ। ਉਸ ਤੋਂ ਬਾਅਦ ਇਹਦਾ ਬਜਟ ਵਾਧਾ ਵਾਧਾ ਪਿਛਲੇ ਸਾਲ ਸੱਠ ਹਜ਼ਾਰ ਕਰੋੜ ਰੁਪਈਆ ਸੀ, ਤਿਹੱਤਰ ਹਜ਼ਾਰ ਕਰੋੜ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰੇਗਾ ਰੁਜ਼ਗਾਰ ਪ੍ਰਾਪਤ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਮੈਂ ਗੱਲ ਚੁੱਪ ਚਪੀਤੇ ਨਹੀਂ ਕਹਿਣਾ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਦੀਪ ਸਿੰਘ ਵਾਲੇ ਦੇ ਬਹੁਤ ਵਾਰੀ ਰੌਲੇ ਪਏ ਆ, ਅਸੀਂ ਵਾਰ-ਵਾਰ ਜਾ ਕੇ ਉਹਨਾਂ ਰੌਲਿਆਂ ਜਾਂਦੇ ਰਹੇ ਆ।
ਠੀਕ ਹੈ ਜੀ, ਇਹਨੂੰ ਮੰਗ ਪੱਤਰ ਦੇ ਦਿਓ ਇੱਕ ਕਾਪੀ ਬਾਈ ਨੂੰ। ਹੈਗੀ ਆਪਣੇ ਕੋਲੇ, ਬਾਈ ਨੂੰ ਵੀ ਦੇ ਦਿਓ।